ਬੱਚੇ ਕਈ ਵਾਰ ਅਕਸਰ ਗੱਲ ਕਰਦੇ ਨੇ ਮੇਰੇ ਨਾਲ ਜਦੋਂ ਉਹ ਗ੍ਰੈਜੂਏਸ਼ਨ ਦੇ ਵਿੱਚ ਹੁੰਦੇ ਨੇ ਜਾਂ ਗ੍ਰੈਜੂਏਸ਼ਨ ਕੰਪਲੀਟ ਕਰ ਲੈਂਦੇ ਨੇ, ਤੇ ਮੈਨੂੰ ਪੁੱਛਦੇ ਨੇ ਕਿ ਸਰ, ਹੁਣ ਅਸੀਂ ਆਪਣੇ ਕਰੀਅਰ ਨੂੰ ਕਿਵੇਂ ਚੂਜ਼ ਕਰ ਸਕਦੇ ਹਾਂ? ਤੇ ਮੈਨੂੰ ਹੈਰਾਨੀ ਹੁੰਦੀ ਹੈ ਵੀ ਸ਼ਾਇਦ ਇਹ ਬਹੁਤ ਲੇਟ ਪੁੱਛ ਰਿਹਾ ਜਦੋਂ ਗ੍ਰੈਜੂਏਸ਼ਨ ਕੰਪਲੀਟ ਹੋ ਚੁੱਕੀ ਹੈ। ਉਹਨਾਂ ਨੂੰ ਲੱਗਦਾ ਵੀ ਗ੍ਰੈਜੂਏਸ਼ਨ ਦੇ ਨਾਲ ਨਾਲ ਇਹ ਸੋਚਣਾ ਚਾਹੀਦਾ ਸੀਗਾ ਕਿ ਮੈਂ ਅੱਗੇ ਕਰਨਾ ਕੀ ਹੈ। ਜੇ ਮੈਂ ਆਪਦੀ ਗੱਲ ਕਰਾਂ ਤਾਂ ਮੈਂ ਵੀ ਉਸੇ ਸਿਸਟਮ ਦਾ ਸ਼ਿਕਾਰ ਹੋਇਆ ਹਾਂ ਵੀ ਮੈਨੂੰ ਗ੍ਰੈਜੂਏਸ਼ਨ ਵਿੱਚ ਪਤਾ ਨਹੀਂ ਸੀ ਮੈਂ ਕਰਨਾ ਕੀ ਆਪਣੇ ਕਰੀਅਰ ਨੂੰ ਲੈ ਕੇ। ਬਸ ਮੈਂ ਗ੍ਰੈਜੂਏਸ਼ਨ ਕਰ ਰਿਹਾ ਹਾਂ ਤੇ ਉਦੋਂ ਬਾਅਦ ਸੀਗਾ ਵੀ ਸ਼ਾਇਦ ਕੋਈ ਜੌਬ ਮਿਲ ਜੂਗੀ। ਇਹ ਕੇਸ ਜ਼ਿਆਦਾਤਰ ਖਾਸ ਕਰ ਉਹਨਾਂ ਬੱਚਿਆਂ ਦੇ ਲਈ ਜਿਹੜੇ B A ਕਰਦੇ ਨੇ। ਤੁਸੀਂ B A ਜੇ ਆਪ ਕਰ ਰਹੇ ਹੋ ਜਾਂ ਕੋਈ ਤੁਹਾਡਾ ਨੋਨ ਜਿਹੜਾ ਹੈਗਾ ਉਹ ਕਰ ਰਿਹਾ ਜਾਂ ਜੋ ਕੋਈ ਕੰਪਲੀਟ ਕਰ ਚੁੱਕਾ, ਉਹਨੂੰ ਇੱਕ ਸਵਾਲ ਜ਼ਰੂਰ ਪੁੱਛਿਓ ਕਿ B A ਕਰਕੇ ਅੱਗੇ ਕਰੀਅਰ ਦੇ ਵਿੱਚ ਕੀ ਕਰਨਾ। ਕਰੀਅਰ ਦਾ ਮਤਲਬ ਕਿ ਨੌਕਰੀ ਕਿਹੜੀ ਲੈਣੀ ਹੈ। ਤੇ ਸ਼ਾਇਦ ਮੈਨੂੰ ਲੱਗਦਾ ਨੜਿੰਨਵੇਂ ਪਰਸੈਂਟ ਲੋਕਾਂ ਕੋਲੇ ਜਵਾਬ ਨਹੀਂ ਹੋਊਗਾ, ਉਹ ਕਹਿਣਗੇ ਕਰਕੇ ਦੇਖਾਂਗੇ। ਪਰ ਸ਼ਾਇਦ ਤੁਹਾਨੂੰ ਨਹੀਂ ਪਤਾ ਵੀ ਤੁਸੀਂ ਆਪਣੀ B A ਦੇ ਨਾਲ ਨਾਲ ਆਪਣੇ ਕਰੀਅਰ ਨੂੰ ਚੂਜ਼ ਕਰ ਸਕਦੇ ਹੋ। ਸੋ ਅੱਜ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਦੱਸੂਗਾ ਵੀ ਜੇ ਤੁਸੀਂ B A ਵਿੱਚ ਹੋ, ਯਾਨੀ ਕਿ B A ਦੇ ਪਹਿਲੇ, ਦੂਜੇ, ਤੀਜੇ ਸਾਲ ਦੇ ਵਿੱਚ ਹੋ, ਜਾਂ ਤੁਸੀਂ ਆਲਰੇਡੀ B A complete ਕਰ ਚੁੱਕੇ ਹੋ, ਜਾਂ ਤੁਸੀਂ ਗ੍ਰੈਜੂਏਸ਼ਨ ਕੋਈ ਵੀ ਕਿਸੇ ਵੀ ਫੀਲਡ ਦੇ ਵਿੱਚ ਗ੍ਰੈਜੂਏਸ਼ਨ ਕਰ ਰਹੇ ਹੋ, ਤੁਸੀਂ ਕਿਵੇਂ ਆਪਣੀ ਪੜ੍ਹਾਈ ਦੇ ਨਾਲ ਨਾਲ ਆਪਣਾ ਇੱਕ ਕਰੀਅਰ ਜਿਹੜਾ ਹੈਗਾ ਉਹ ਸਰਕਾਰੀ ਅਫਸਰੀ ਵਜੋਂ ਚੂਜ਼ ਕਰ ਸਕਦੇ ਹੋ, ਜਿਵੇਂ ਕਿ I A S, I P S, D S P, S D M ਤੇ Tehsildar ਵਰਗੇ ਅਹੁਦਿਆਂ ਉੱਤੇ ਬੈਠ ਸਕਦੇ ਹੋ। ਉਹਦਾ ਸਾਰਾ ਪ੍ਰੋਸੈਸ ਮੈਂ ਇਸ ਵੀਡੀਓ ਵਿੱਚ ਸਮਝਾਉਂਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ ਪੰਜਾਬ P C S Adda ਦੋ ਚਾਰ ਸੱਤ ਦੇ ਇਸ YouTube channel ਤੇ। ਇਹ ਵੀਡੀਓ ਕਰੀਅਰ ਗਾਈਡੈਂਸ ਵੀਡੀਓ ਲੈ ਕੇ ਤੁਸੀਂ ਚੱਲ ਸਕਦੇ ਹੋ। ਬੜੇ ਧਿਆਨ ਨਾਲ ਸੁਣਿਓ, ਮੈਂ ਸਾਰੀ ਚੀਜ਼ ਸਮਝਾਉਂਗਾ। ਬਹੁਤ ਸਾਰੀ ਇਨਫੋਰਮੇਸ਼ਨ ਆ ਮੇਰੇ ਕੋਲ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਬਾਕੀ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸੋ ਇੱਕ ਨਾ ਮੈਂ ਡੇਟਾ ਕੱਢਿਆ ਵੀ ਸਾਡੇ ਦੇਸ਼ ਦੇ ਵਿੱਚ ਜਾਂ ਕਹ ਲਓ ਪੰਜਾਬ ਦੇ ਵਿੱਚ ਲਗਭਗ ਕਿੰਨੇ ਕੁ ਬੰਦੇ ਜਿਹੜੇ ਹੈਗੇ ਆ ਜਾਂ ਕਿੰਨੇ ਕੁ ਬੱਚੇ ਆ ਉਹ ਹਰ ਸਾਲ ਜਿਹੜਾ ਹੈਗਾ ਉਹ B A ਕਰਦੇ ਨੇ, ਗ੍ਰੈਜੂਏਸ਼ਨ ਕਰਦੇ ਨੇ, ਠੀਕ ਹੈ। ਸੋ ਆਪਣੇ ਕੋਲ ਐਸਟੀਮੇਟਡ ਟੋਟਲ B A ਦੇ ਵਿੱਚ ਹਰ ਸਾਲ ਜਿਹੜਾ ਹੈਗਾ ਉਹ ਲਗਭਗ ਲਾਇਆ ਜਾਵੇ ਤਾਂ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ, ਲੱਖ, ਲਗਭਗ ਲੱਖ ਬੰਦਾ ਜਿਹੜਾ ਹੈਗਾ ਉਹ ਗ੍ਰੈਜੂਏਸ਼ਨ ਹਰ ਸਾਲ ਕਰਦਾ। ਗ੍ਰੈਜੂਏਸ਼ਨ ਕਹਿੰਦਾ ਮੈਂ B A ਕਰਦਾ ਹਰ ਸਾਲ, ਨਾਟ ਗ੍ਰੈਜੂਏਸ਼ਨ। ਗ੍ਰੈਜੂਏਸ਼ਨ ਦੇ ਵਿੱਚ ਹੋਰ ਬਹੁਤ ਸਾਰੀ ਜਿਹੜੀ ਫੀਲਡ ਆ ਜਾਂਦੇ ਨੇ। ਮੈਂ B A ਦੀ ਗੱਲ ਕਰਾਂ ਤਾਂ ਇੱਕ ਐਸਟੀਮੇਟਡ ਡੇਟਾ ਨਿਕਲ ਕੇ ਆਇਆ ਕਿ ਲਗਭਗ ਇੱਕ ਬੰਦਾ, ਇੱਕ ਲੱਖ ਬੰਦਾ, ਲਗਭਗ ਇੱਕ ਲੱਖ ਬੰਦਾ B A ਕਰਦਾ ਸਾਡੇ ਦੇਸ਼ ਦੇ ਵਿੱਚ। ਉਹ ਆਪਦੀ ਜ਼ਿੰਦਗੀ ਦੇ ਤਿੰਨ ਸਾਲ ਕੀਮਤੀ ਲਾਉਂਦਾ ਉਸ ਪੜ੍ਹਾਈ ਦੇ ਵਿੱਚ, ਚਾਹੇ ਉਹ ਲੜਕਾ ਤੇ ਚਾਹੇ ਉਹ ਲੜਕੀ ਆ। ਤੇ ਉਦੋਂ ਬਾਅਦ ਜੇ ਉਹਨੂੰ ਪੁੱਛੀਏ ਨਾ ਵੀ ਤੂੰ ਅੱਗੇ ਕਰਨਾ ਕੀ ਹੈ, ਤਾਂ ਇਸ ਇੱਕ ਲੱਖ ਦੇ ਵਿੱਚੋਂ ਮੈਨੂੰ ਲੱਗਦਾ ਵੀ ਸ਼ਾਇਦ ਨੜਿੰਨਵੇਂ ਹਜ਼ਾਰ ਬੰਦਾ ਇਦਾਂ ਦਾ ਹੋਊਗਾ ਜਿਹੜਾ ਕਹੂਗਾ ਨਹੀਂ ਪਤਾ ਜੀ, ਜਾਂ ਕਰਦੇ ਸਮੇਂ ਵੀ ਨਹੀਂ ਪਤਾ ਹੋਊਗਾ, ਠੀਕ ਹੈ। ਸੋ ਇਦਾਂ ਹੀ ਜੇ ਮੈਂ ਓਵਰਆਲ ਦੇਖਾਂ ਗ੍ਰੈਜੂਏਸ਼ਨ ਵਾਲੇ ਕਿੰਨੇ ਕੁ ਬੱਚੇ ਆ, ਸੋ ਜੇ ਦੇਖਿਆ ਜਾਵੇ ਤਾਂ ਸਾਡੇ ਕੋਲੇ ਲਗਭਗ ਸਾਢੇ ਪੰਜ ਲੱਖ ਬੱਚਾ ਜਿਹੜਾ ਹੈਗਾ ਉਹ ਹਰ ਸਾਲ ਆਪਣੇ ਪੰਜਾਬ ਦੇ ਵਿੱਚ ਗ੍ਰੈਜੂਏਸ਼ਨ ਦੇ ਵਿੱਚ ਜਿਹੜਾ ਉਹ ਐਡਮਿਸ਼ਨ ਲੈਂਦਾ ਜੀ। ਇੰਨਾ ਸਟੂਡੈਂਟ ਹੈ।
ਹੁਣ ਇਹ ਸਟੂਡੈਂਟ ਪੜ੍ਹ ਰਿਹਾ ਆ, ਕਿਉਂ? ਕਿਉਂਕਿ ਉਹਨੂੰ ਲੱਗਦਾ ਕਿ ਮੈਂ ਅੱਗੇ ਆਪਣਾ ਕਰੀਅਰ ਸੈੱਟ ਕਰਨਾ, ਮੈਂ ਅੱਗੇ ਅਫਸਰ ਲੱਗ ਸਕਦਾ ਜਾਂ ਕਿਸੇ ਹੋਰ ਜੌਬ ਨੂੰ ਕਰ ਸਕਦਾ। ਪਰ ਜਦੋਂ ਉਹ ਪੜ੍ਹਾਈ ਪੜ੍ਹ ਰਿਹਾ, ਉਹਨੂੰ ਪਤਾ ਹੀ ਨਹੀਂ ਕਿ ਮੈਂ ਕੀ ਕੀ ਕਰ ਸਕਦਾ ਜਾਂ ਕਿੱਦਾਂ ਕਿੱਦਾਂ ਕਰ ਸਕਦਾ, ਜੋ ਕਿ ਇੱਕ ਬਹੁਤ ਵੱਡਾ ਕੰਸਰਨ ਵੀ ਹੈ। ਸ਼ਾਇਦ ਉਹ ਸਟੂਡੈਂਟ ਨੂੰ ਉਦੋਂ ਨਹੀਂ ਲੱਗੂਗਾ, ਕਿਉਂਕਿ ਜਦੋਂ ਕਾਲਜ ਅਸੀਂ ਜਾਂਦੇ ਹਾਂ ਨਾ, ਅਸੀਂ ਇਸ ਮਾਹੌਲ ਦੇ ਵਿੱਚ ਜਾਂਦੇ ਹਾਂ ਵੀ ਕਾਲਜ ਨਹੀਂ ਚੱਲੇ, ਅਸੀਂ ਕਾਲਜ ਤੇ ਅਹਿਸਾਨ ਕਰਨ ਚੱਲੇ ਹਾਂ। ਅਸੀਂ ਮਾਰ ਸਵੇਰ ਨੂੰ ਤਿਆਰ ਹੋ ਕੇ ਜਾਂਦੇ ਹਾਂ, ਕਿਉਂਕਿ ਸਾਡੇ ਦਿਮਾਗ ਦੇ ਵਿੱਚ ਸਿਰਫ ਉਹ ਇੱਕ ਦਿਨ ਹੁੰਦਾ ਵੀ ਅਸੀਂ ਅੱਜ ਕਾਲਜ ਚੱਲੇ ਹਾਂ, ਤੇ ਅਸੀਂ ਆਪਣਾ ਸਾਰਾ ਜ਼ੋਰ ਆਪਣੀ ਟੌਰ ਦੇ ਉੱਤੇ ਲਾਇਆ ਹੁੰਦਾ ਆ, ਹੋਰ ਕਿਸੇ ਕੰਮ ਤੇ ਨਹੀਂ। ਤੇ ਅੱਧੇ ਕੁ ਤਾਂ ਹੋਰ ਵੀ ਕਈ ਕੰਮ ਜਾਂਦੇ ਨੇ ਕਾਲਜ ਦੇ ਵਿੱਚ। ਉਹਨਾਂ ਨੇ ਤਾਂ ਮੈਰਿਜ ਬਿਊਰੋ ਬਣਾਇਆ ਹੁੰਦਾ, ਕਾਲਜ ਜਾਣਾ ਆ ਤੇ ਉੱਥੇ ਜਾ ਕੇ ਅਸੀਂ ਆਪਣੇ ਲਈ ਕੋਈ ਜੀਵਨ ਸਾਥੀ ਲੱਭਣਾ ਆ, that's it. ਉਦੋਂ ਬਾਅਦ ਰੋਟੀ ਕਿੱਥੋਂ ਆਉਣੀ ਆ, ਸ਼ਾਇਦ ਉਹ ਨਹੀਂ ਪਤਾ ਹੁੰਦਾ। ਚਲੋ ਮੰਨ ਸਕਦੇ ਹਾਂ ਇਹਨਾਂ ਵਿੱਚੋਂ ਬਹੁਤ ਸਾਰੇ ਬੱਚੇ ਹੋਣਗੇ ਜਿਨ੍ਹਾਂ ਦਾ ਕਾਰੋਬਾਰ ਸੈੱਟ ਹੋਊਗਾ ਜਾਂ ਜਿਨ੍ਹਾਂ ਨੂੰ ਪਤਾ ਹੋਊਗਾ ਵੀ ਅਸੀਂ ਅੱਗੇ ਕਰਨਾ ਕੀ, ਲੇਕਿਨ ਮੈਜੋਰਿਟੀ ਆਫ ਬੱਚਾ ਆਪਣੇ ਕਰੀਅਰ ਦੇ ਬਾਰੇ ਅਵੇਅਰ ਹੀ ਨਹੀਂ ਹੈਗਾ। ਹੁਣ ਫਿਰ ਉਹ ਕੀ ਕਰ ਸਕਦਾ? ਪਹਿਲੀ ਗੱਲ ਤਾਂ ਬਹੁਤ ਕਨਫਿਊਜ਼ ਆ। ਜਦੋਂ ਗ੍ਰੈਜੂਏਸ਼ਨ ਨਿਬੜੀ ਨਾ, ਫਿਰ ਸੋਚਦਾ, ਖਾਸ ਕਰ ਬੀਏ ਵਾਲਾ ਬੱਚਾ, ਸਰ ਮੈਂ ਹੁਣ ਕੀ ਕਰਾਂ ਜੀ, ਮੈਂ ਹੁਣ ਜੀ ਆਈ ਆਈ ਕੋਈ I T I ਕਰ ਲਵਾਂ, ਮੈਂ ਕੋਈ ਹੋਰ ਡਿਪਲੋਮਾ ਕਰ ਲਵਾਂ ਜੀ, ਮੈਂ ਕੁਛ ਆਹ ਕਰ ਲਾਂ, ਮੈਨੂੰ ਹੁਣ ਜੌਬ ਕਿੱਥੇ ਮਿਲੂਗੀ? ਹਾਲਾਂਕਿ ਮੈਂ ਇਹ ਨਹੀਂ ਕਹਿੰਦਾ ਬੀਏ ਤੋਂ ਬਾਅਦ ਨੌਕਰੀਆਂ ਨਹੀਂ ਮਿਲਦੀਆਂ, ਬੀਏ ਤੋਂ ਬਾਅਦ ਕਾਫੀ ਸਾਰੀਆਂ ਨੌਕਰੀਆਂ ਹੁੰਦੀਆਂ ਨੇ, ਮੈਂ ਉਹਦੇ ਤੇ ਵੀ ਕੋਈ ਵੀਡੀਓ ਲੈ ਕੇ ਜ਼ਰੂਰ ਆਉਂਗਾ। ਪਰ ਤੁਸੀਂ ਬੀਏ ਦੇ ਨਾਲ ਨਾਲ, ਕਿਉਂਕਿ ਬੀਏ ਕੰਪਲੀਟ ਹੋਣ ਤੋਂ ਬਾਅਦ ਤਾਂ ਬਹੁਤ ਸਾਰੀਆਂ ਪ੍ਰਾਈਵੇਟ ਸੈਕਟਰ ਦੇ ਵਿੱਚ ਨੌਕਰੀਆਂ ਹੈਗੀਆਂ ਨੇ, ਜਾਂ ਤੁਸੀਂ ਬੀਏ ਦੇ ਵਿੱਚ ਉਸ ਤਰੀਕੇ ਨਾਲ ਆਪਣੇ ਆਪ ਨੂੰ ਸਬਜੈਕਟ ਚੂਜ਼ ਕਰ ਲਓ ਕਿ ਤੁਸੀਂ ਆਪਣੇ ਆਪ ਨੂੰ ਸੈਟਲ ਕਰ ਸਕੋ ਬੀਏ ਦੇ ਵਿੱਚ ਵੀ ਜਾਂ ਬੀਏ ਤੋਂ ਬਾਅਦ ਵੀ। ਬਟ ਜੇ ਤੁਸੀਂ ਬੀਏ ਦੇ ਵਿੱਚ ਹਿਊਮੈਨਿਟੀ ਦੇ ਸਬਜੈਕਟ ਲਏ ਤਾਂ ਤੁਸੀਂ ਅਫਸਰੀ ਲੈਵਲ ਤੱਕ ਵੀ ਜਾ ਸਕਦੇ ਹੋ, ਜਿਹਦੇ ਬਾਰੇ ਸਾਨੂੰ ਪਤਾ ਹੀ ਨਹੀਂ ਹੈਗਾ ਵੀ ਸਰ ਅੱਛਾ ਜਾ ਸਕਦੇ ਹਾਂ, ਹਾਂਜੀ ਜਾ ਸਕਦੇ ਹਾਂ। ਸੋ ਕਿਹੜੀਆਂ-ਕਿਹੜੀਆਂ ਆਪਸ਼ਨਸ ਹੁੰਦੇ ਨੇ ਸਾਡੇ ਕੋਲੇ, ਕਿਹੜੇ-ਕਿਹੜੇ ਆਪਸ਼ਨਸ ਨੇ ਅਫਸਰੀ ਲੈਣ ਦੇ, ਆਪਾਂ ਉੱਧਰ ਨੂੰ ਆਉਂਦੇ ਹਾਂ। ਸਾਡੇ ਕੋਲੇ ਐਜ਼ ਅ ਸਟੂਡੈਂਟ ਹੋਣ ਦੇ ਨਾਤੇ ਤੁਸੀਂ I A S, I P S, S D M, D S P ਅਤੇ Tehsildar ਵਰਗੇ ਅਹੁਦਿਆਂ ਉੱਤੇ ਬੈਠ ਸਕਦੇ ਹੋ। ਮੈਂ ਕੁਝ ਨਾਮੀ ਅਹੁਦੇ ਦੱਸੇ ਨੇ, ਹੋਰ ਵੀ ਹੁੰਦੇ ਨੇ। ਇਹਦੇ ਲਈ ਕੀ ਕਰਨਾ ਪੈਂਦਾ ਆ? ਜਿਵੇਂ ਤੁਸੀਂ ਗ੍ਰੈਜੂਏਸ਼ਨ ਦੇ ਵਿੱਚ ਪੜ੍ਹਦੇ ਹੋ ਜਾਂ ਕਹਿ ਲਾ ਮੈਂ ਬੀਏ ਦੇ ਵਿੱਚ ਪੜ੍ਹਦੇ ਹੋ, ਤੁਸੀਂ ਉਹਦੇ ਵਿੱਚ ਆਪਣਾ, ਕਈ ਬੱਚਿਆਂ ਨੇ ਆਪਣੇ ਨਾ ਸਬਜੈਕਟ ਦੇ ਕੰਬੀਨੇਸ਼ਨ ਲਏ ਹੁੰਦੇ ਨੇ। ਕਿਸੇ ਕੋਲੇ ਪੋਲੀਟੀਕਲ ਸਾਇੰਸ ਹੁੰਦੀ ਆ, ਕਿਸੇ ਕੋਲੇ ਹਿਸਟਰੀ ਹੁੰਦੀ ਆ, ਕਿਸੇ ਕੋਲੇ ਪੰਜਾਬੀ ਹੁੰਦੀ ਆ, ਕਿਸੇ ਕੋਲੇ ਕੋਈ ਜੀਓਗ੍ਰਾਫੀ ਹੁੰਦੀ ਆ, ਅਲੱਗ-ਅਲੱਗ ਸਬਜੈਕਟ ਹੁੰਦੇ ਨੇ। ਸੋ ਸੇਮ ਇਹ ਜੌਬਸ ਲੈਣ ਦੇ ਲਈ ਵੀ ਸਰਕਾਰਾਂ ਪੇਪਰ ਲੈਂਦੀਆਂ ਨੇ। ਜਿਹੜੀ ਸੈਂਟਰ ਲੈਵਲ ਦੀ ਸਰਕਾਰ ਆ ਜਾਂ ਕਹਿ ਲਓ ਸੈਂਟਰ ਲੈਵਲ ਦੀ ਸੰਸਥਾ ਹੈਗੀ, ਉਹਨੂੰ ਅਸੀਂ ਕਹਿੰਦੇ ਯੂਪੀਐਸਸੀ, ਉਹ ਐਗਜ਼ਾਮ ਲੈਂਦੀ ਆ, ਉਸ ਤੋਂ ਬਾਅਦ ਤੁਹਾਡੇ ਨੰਬਰ ਆਉਂਦੇ ਆ, ਤੁਹਾਨੂੰ ਇਹਨਾਂ ਅਹੁਦਿਆਂ ਉੱਤੇ ਉਹ ਪੋਸਟ ਦੇ ਦਿੰਦੀ ਹੈ। IAS ਲਾ ਕੇ ਤੁਸੀਂ ਡਿਸਟ੍ਰਿਕਟ ਕਲੈਕਟਰ ਲੱਗਦੇ ਨੂੰ, ਡੀਸੀ ਲੱਗਿਆ ਕਹਿਣਾ ਪਿੰਡਾਂ 'ਚ, ਕਹਿੰਦੇ ਲੈ ਉਹਨਾਂ ਦਾ ਜਵਾਕ ਡੀਸੀ ਲੱਗਾ, ਹਾਂਜੀ ਡੀਸੀ ਲੱਗਦੇ ਨੇ। ਐਸਐਸਪੀ ਲੱਗ ਸਕਦੇ ਹੋ, DSP, Tehsildar, SDM, ਸੋ ਇਹ ਅਹੁਦੇ ਤੁਹਾਨੂੰ ਮਿਲਦੇ ਨੇ। ਸੇਮ ਜਿਵੇਂ ਸੈਂਟਰ ਲੈਵਲ ਦੇ ਉੱਤੇ ਜਿਹੜੀ ਸਰਕਾਰ ਹੈਗੀ ਆ ਜਾਂ ਕਹਿ ਲਾ ਯੂਪੀਐਸਸੀ ਬੋਰਡ ਆ, ਉਹ ਐਗਜ਼ਾਮ ਕੰਡਕਟ ਕਰਦੀ ਹੈ, ਇੱਕ ਸੰਸਥਾ ਹੈ Union Public Service Commission. Same Punjab ਦੇ ਵਿੱਚ ਹੈ ਪੰਜਾਬ ਪਬਲਿਕ ਸਰਵਿਸ ਕਮਿਸ਼ਨ, ਜਿਹਨੂੰ ਅਸੀਂ ਕਹਿੰਦੇ ਆ ਪੀਪੀਐਸਸੀ। ਸੋ ਇਹ ਆਪਦਾ ਐਗਜ਼ਾਮ ਲੈਂਦੀ ਆ ਸਟੇਟ ਵਾਈਜ਼, ਇਹ ਸੈਂਟਰ ਵਾਈਜ਼। ਜਿਹੜਾ ਯੂਪੀਐਸਸੀ ਦਾ ਐਗਜ਼ਾਮ ਹੁੰਦਾ ਹਰ ਸਾਲ ਹੁੰਦਾ, ਐਵਰੀ ਈਅਰ।
ਹਰੇਕ ਸਾਲ ਐਗਜ਼ਾਮ ਹੁੰਦਾ ਆ। ਬਟ ਜੇ ਮੈਂ P C S ਦੀ ਗੱਲ ਕਰ ਲਵਾਂ, ਜੋ P P S C exam conduct ਕਰਦੀ ਹੈ P C S ਦਾ, ਇਹ ਕਈ ਵਾਰ ਦੋ ਦੋ ਤਿੰਨ ਤਿੰਨ ਸਾਲ ਦਾ ਗੈਪ ਵੀ ਆ ਜਾਂਦਾ ਹੈ, ਲੇਕਿਨ ਲਾਸਟ ਐਗਜ਼ਾਮ ਦੇ ਵਿੱਚ ਤਾਂ ਚਾਰ ਸਾਲ ਦਾ ਗੈਪ ਆ ਗਿਆ। ਸੋ ਇੱਥੇ ਥੋੜਾ ਗੈਪ ਸਾਨੂੰ ਵੇਖਣ ਨੂੰ ਮਿਲ ਜਾਂਦਾ, ਲੇਕਿਨ ਇਹ ਹਰ ਸਾਲ ਐਗਜ਼ਾਮ ਆ ਸਕਦਾ। ਠੀਕ ਹੈ ਜੀ। ਹੁਣ ਇਸ ਐਗਜ਼ਾਮ ਦੇ ਬਾਰੇ ਮੈਂ ਥੋੜੀ ਜਿਹੀ ਜਾਣਕਾਰੀ ਤੁਹਾਨੂੰ ਦੇ ਦੇਵਾਂ ਵੀ ਇਹ ਕਿੱਦਾਂ ਦਾ ਐਗਜ਼ਾਮ ਹੁੰਦਾ, ਤੁਸੀਂ ਕਿਵੇਂ ਇਹਨਾਂ ਅਹੁਦਿਆਂ ਉੱਤੇ ਬੈਠ ਸਕਦੇ ਹੋ ਜੇ ਤੁਸੀਂ ਵੀ ਚਾਹੁੰਦੇ I A S ਬਣਨਾ, I P S ਬਣਨਾ ਜਾਂ ਫਿਰ D S P, S D M, Tehsildar ਬਣਨਾ। ਸੋ ਤਿੰਨ ਲੇਅਰ ਦਾ ਪੇਪਰ ਹੁੰਦਾ ਜੀ। ਪਹਿਲਾ ਹੁੰਦਾ ਪ੍ਰੀ, ਠੀਕ ਹੈ ਜੀ, ਫਿਰ ਹੁੰਦਾ ਸਾਡੇ ਕੋਲੇ ਮੇਨਸ ਤੇ ਫਿਰ ਹੁੰਦੀ ਸਾਡੀ ਇੰਟਰਵਿਊ। ਇਹ ਤਿੰਨ ਸਟੈਪ ਤੁਹਾਨੂੰ ਜਿਹੜੇ ਹੈਗੇ ਉਹ ਕੰਪਲੀਟ ਕਰਨੇ ਪੈਂਦੇ ਨੇ, ਫਿਰ ਇਹਨਾਂ ਅਹੁਦਿਆਂ ਉੱਤੇ ਨੌਕਰੀ ਮਿਲਦੀ ਆ। ਪ੍ਰੀ ਦੇ ਵਿੱਚ ਸਾਡੇ ਕੋਲੇ ਦੋ ਐਗਜ਼ਾਮ ਹੁੰਦੇ ਨੇ ਸੇਮ ਡੇ, ਇੱਕੋ ਦਿਨ ਸਾਡੇ ਕੋਲੇ ਦੋ ਐਗਜ਼ਾਮ ਹੋਣਗੇ, ਜਿਹਦੇ ਵਿੱਚ ਜਿਹੜਾ ਸਿਲੇਬਸ ਹੁੰਦਾ ਉਹ ਮੈਂ ਕਿਸੇ ਹੋਰ ਵੀਡੀਓ 'ਚ ਐਕਸਪਲੇਨ ਕਰੂੰਗਾ। ਲੇਕਿਨ ਇਹ ਲਾ ਲਓ ਵੀ ਜੇ ਤੁਸੀਂ B A ਦੇ ਵਿੱਚ ਪੜ੍ਹ ਰਹੇ ਹੋ ਤਾਂ ਸਿਲੇਬਸ ਤੁਹਾਡੇ ਸਬਜੈਕਟਾਂ ਨਾਲ ਮਿਲਦਾ ਜੁਲਦਾ ਹੁੰਦਾ। ਹਾਲਾਂਕਿ ਮਿਹਨਤ ਕਰਨੀ ਪੈਣੀ ਹੈ, ਨਹੀਂ ਮੈਂ ਕਹਿੰਦਾ ਮਿਹਨਤ ਨਹੀਂ ਕਰਨੀ ਪੈਣੀ, ਬਹੁਤ ਮਿਹਨਤ ਕਰਨੀ ਪੈਣੀ ਹੈ, ਪੇਪਰ ਕਾਫੀ ਟਫ ਲੈਵਲ ਦਾ ਹੁੰਦਾ, ਲੇਕਿਨ ਸਬਜੈਕਟ ਉੱਦਾਂ ਦੇ ਹੁੰਦੇ ਨੇ ਜਿਵੇਂ geography, history, polity, economy, science and tech ਵਗੈਰਾ, ਕਰੰਟ ਅਫੇਅਰ ਵਗੈਰਾ, ਇਦਾਂ ਦੇ ਸਬਜੈਕਟ ਹੁੰਦੇ ਨੇ। ਇੱਥੇ ਦੋ ਪੇਪਰ ਹੁੰਦੇ ਨੇ। ਇਹਨਾਂ ਦੋ ਪੇਪਰਾਂ ਵਿੱਚੋਂ ਜਿਹੜੇ ਬੱਚੇ ਕਲੀਅਰ ਕਰ ਗਏ, ਉਹਨਾਂ ਨੂੰ ਫਿਰ ਮੇਨਸ ਦੇ ਲਈ ਬੁਲਾਇਆ ਜਾਂਦਾ ਹੈ। ਜਿਹੜੇ ਇਹ ਪੇਪਰ ਹੁੰਦੇ ਨੇ ਬੱਚੇ, ਆਬਜੈਕਟਿਵ ਟਾਈਪ ਹੁੰਦੇ ਨੇ, ਮਤਲਬ ਤੁਹਾਨੂੰ ਚਾਰ ਕੁਐਸਚਨ ਪੁੱਛਿਆ, ਚਾਰ ਆਪਸ਼ਨ ਦਿੱਤੇ, ਇੱਕ ਟਿਕ ਕੀਤਾ, ਠੀਕ ਹੈ ਜੀ। ਇਹਦੇ ਵਿੱਚ ਸਾਡੇ ਕੋਲੇ ਦੋ ਤੋਂ ਤਿੰਨ ਮੰਥ ਦਾ ਗੈਪ ਹੋ ਜਾਂਦਾ ਆ। ਮੈਂ P C S ਤੇ U P S C combined ਕਰਕੇ ਦੱਸ ਰਿਹਾ, ਸੋ ਐਵਰੇਜ ਹੀ ਦੱਸ ਰਿਹਾ ਕਿ ਦੋ ਤੋਂ ਤਿੰਨ ਮਹੀਨਿਆਂ ਦਾ ਗੈਪ ਸਾਡੇ ਕੋਲੇ ਹੁੰਦਾ ਆ। ਤੇ U P S C ਵਿੱਚ ਇੱਥੇ ਨੌਂ ਪੇਪਰ ਹੁੰਦੇ ਨੇ, P C S ਦੇ ਵਿੱਚ ਇੱਥੇ ਸੱਤ ਪੇਪਰ ਹੁੰਦੇ ਨੇ, ਠੀਕ ਹੈ ਜੀ। ਉਹ ਦੋ ਪੇਪਰ ਵੱਧ ਹੁੰਦੇ ਨੇ ਇੱਕ ਆਪਸ਼ਨਲ ਸਬਜੈਕਟ ਦੇ। ਇੱਥੇ ਤੁਸੀਂ ਕਿੱਦਾਂ ਐਗਜ਼ਾਮ ਲਿਖਣੇ ਹੁੰਦੇ ਨੇ? U P S C ਵਿੱਚ ਡੇਲੀ ਦੋ ਪੇਪਰ ਹੁੰਦੇ ਨੇ, P C S ਵਿੱਚ ਡੇਲੀ ਇੱਕ ਪੇਪਰ ਹੁੰਦਾ ਆ। ਤੇ ਇੱਥੇ ਤੁਸੀਂ ਲਿਖਤੀ ਲਿਖਣੇ, ਜਿਵੇਂ ਤੁਸੀਂ B A ਵਿੱਚ ਲਿਖੇ ਕੁਐਸਚਨ ਹੁੰਦਾ ਆ, ਥੱਲੇ ਆਨਸਰ ਦੀ ਜਗ੍ਹਾ ਖਾਲੀ ਹੁੰਦੀ ਹੈ ਤੇ ਤੁਸੀਂ ਆਨਸਰ ਲਿਖਣਾ ਹੁੰਦਾ। ਇਦਾਂ ਹੁਣੇ ਸਾਡੇ ਕੋਲੇ ਨੌਂ ਤੇ ਸੱਤ ਪੇਪਰ। ਉਸ ਤੋਂ ਬਾਅਦ ਫਿਰ ਉਹੀ ਡੇਢ ਦੋ ਮਹੀਨਿਆਂ ਦਾ ਜਿਹੜਾ ਗੈਪ ਹੁੰਦਾ ਜਾਂ ਦੋ ਤੋਂ ਤਿੰਨ ਮਹੀਨੇ ਦਾ ਗੈਪ, ਸਾਡੀਆਂ ਇੰਟਰਵਿਊਜ਼ ਚੱਲਦੀਆਂ ਨੇ। ਸੋ U P S C ਦੀਆਂ ਇੰਟਰਵਿਊਜ਼ ਤਾਂ ਦੋ ਤਿੰਨ ਮਹੀਨੇ ਚੱਲ ਜਾਂਦੀਆਂ ਨੇ, P C S ਦੀਆਂ ਘੱਟ ਸਮਾਂ ਚੱਲਦੀਆਂ ਨੇ। ਸੋ ਐਂ ਲਾ ਕੇ ਚੱਲੋ ਵੀ ਘੱਟੋ ਘੱਟ ਸੱਤ ਤੋਂ ਅੱਠ ਮਹੀਨੇ ਦਾ ਪ੍ਰੋਸੈਸ ਹੈ ਇਸ ਐਗਜ਼ਾਮ ਦਾ। ਜਦੋਂ ਇੱਕ ਵਾਰ ਬੱਚਾ ਇਸ ਐਗਜ਼ਾਮ ਦੇ ਵਿੱਚ ਐਂਟਰ ਕਰ ਗਿਆ ਤਾਂ ਸੱਤ ਤੋਂ ਛੇ, ਸੱਤ, ਅੱਠ ਮਹੀਨਿਆਂ ਦਾ ਪ੍ਰੋਸੈਸ ਆ ਐਗਜ਼ਾਮ ਦਾ, ਚੱਲਦਾ ਰਹਿੰਦਾ ਐਗਜ਼ਾਮ। ਪਹਿਲਾ ਸਟੈਪ ਹੋ ਗਿਆ, ਦੂਜਾ ਸਟੈਪ ਹੋ ਗਿਆ, ਤੀਜਾ ਸਟੈਪ ਹੋ ਗਿਆ। ਸੋ ਤੁਸੀਂ ਓਨਾ ਸਮਾਂ ਹਾਰਡ ਵਰਕ ਕਰਨਾ ਆ, ਤਾਂ ਜਾ ਕੇ ਜਦੋਂ ਇੰਟਰਵਿਊ ਕਲੀਅਰ ਹੋ ਗਈ, ਫਿਰ ਤੁਹਾਡਾ ਲਿਸਟ ਦੇ ਵਿੱਚ ਨਾਮ ਆਉਂਦਾ ਆ, ਫਿਰ ਤੁਹਾਨੂੰ ਤੁਹਾਡੇ ਰੈਂਕ ਦੇ ਅਕੋਰਡਿੰਗ ਜਿਹੜੀ ਹੈਗੀ ਉਹ ਪੋਸਟ ਮਿਲ ਜਾਂਦੀ ਆ। ਹੁਣ ਇਹਦੇ ਰਿਗਾਰਡਿੰਗ ਕੋਈ ਡਾਊਟ ਵੀ ਹੋਵੇ ਨਾ, ਤੁਸੀਂ ਉਹ ਵੀ ਸਾਨੂੰ ਪੁੱਛ ਸਕਦੇ ਹੋ ਕਿ ਸਰ, ਮੈਨੂੰ ਤਾਂ ਜੀ ਆਹ ਚੀਜ਼ ਨਹੀਂ ਪਤਾ ਲੱਗੀ, ਮੈਂ ਕਿੱਦਾਂ ਕਰਾਂ? ਤੇ ਬਹੁਤ ਸਾਰੇ ਬੱਚਿਆਂ ਦੇ ਮਨ ਦੇ ਵਿੱਚ ਹੁਣ ਇੱਕ ਸਵਾਲ ਆਇਆ ਹੋਊਗਾ, ਅਸੀਂ ਤਿਆਰੀ ਕਦੋਂ ਸ਼ੁਰੂ ਕਰ ਸਕਦੇ ਹਾਂ? ਤਾਂ ਸਾਨੂੰ ਤਾਂ ਅੱਜ ਪਤਾ ਲੱਗਾ B A ਕਰਕੇ ਬੰਦਾ ਏਡੇ ਵੱਡੇ ਅਹੁਦੇ ਉੱਤੇ ਜਾ ਸਕਦਾ। ਹਾਂਜੀ, ਕਿਉਂਕਿ I A S, I P S ਜਾਂ ਕਹ ਲਓ U P S C ਤੇ P C S ਦਾ ਐਗਜ਼ਾਮ ਦੇਣ ਦੇ ਲਈ ਉਹਨਾਂ ਨੇ ਸਿਰਫ ਗ੍ਰੈਜੂਏਸ਼ਨ ਮੰਗੀ ਹੁੰਦੀ ਹੈ, ਕੋਈ ਫੀਲਡ ਸਪੈਸੀਫਾਈਡ ਨਹੀਂ ਕੀਤੀ ਹੋਈ ਵੀ ਫਲਾਨੀ ਫੀਲਡ ਚਾਹੀਦੀ ਆ। ਚਾਹੇ ਤੁਸੀਂ B A ਕੀਤੀ ਆ, ਬੀਟੈਕ ਕੀਤੀ ਆ, B B A ਕੀਤੀ ਆ, ਬੀਕਾਮ ਕੀਤੀ ਆ, B S C ਕੀਤੀ ਆ, ਕੋਈ ਚੱਕਰ ਨਹੀਂ। ਗ੍ਰੈਜੂਏਸ਼ਨ ਹੈ, ਹਾਂਜੀ ਹੈ, ਤੁਸੀਂ ਅਪਲਾਈ ਕਰ ਸਕਦੇ ਹੋ ਐਗਜ਼ਾਮ ਦੇ ਲਈ। ਤੇ U P S C ਦਾ ਖਾਸ ਗੱਲ ਹੈ ਵੀ ਹਰ ਸਾਲ ਐਗਜ਼ਾਮ ਆਉਂਦਾ, ਹਰ ਸਾਲ ਹਜ਼ਾਰਾਂ ਬੱਚੇ ਜਿਹੜੇ ਆ ਉਹ ਚੁਣੇ ਜਾਂਦੇ ਨੇ ਵੱਖ-ਵੱਖ ਅਹੁਦਿਆਂ ਉੱਤੇ।
ਤੇ ਸਾਡੇ ਲਈ ਪੰਜਾਬ ਦੀ ਤਰਾਸਦੀ ਦੀ ਗੱਲ ਹੈ ਕਿ ਪੰਜਾਬ ਦੇ ਨੌਜਵਾਨ ਅਪਲਾਈ ਨਹੀਂ ਕਰਦੇ। ਤੁਹਾਨੂੰ ਮੈਂ ਇੱਕ ਮੋਟਾ ਜਿਹਾ ਐਗਜ਼ਾਮਪਲ ਦਿੰਨਾ ਆ। ਪਿਛਲੀ ਵਾਰ ਦਾ ਡੇਟਾ ਜੇ ਮੈਂ ਦੇਖਾਂ ਤਾਂ ਪੂਰੇ ਦੇਸ਼ ਦੇ ਵਿੱਚੋਂ ਲਗਭਗ ਦਸ ਲੱਖ ਬੰਦਾ ਜਿਹੜਾ ਸੀਗਾ, ਉਹਨੇ I A S the exam ਭਰਿਆ, ਯੂ ਪੀ ਐਸ ਦਾ ਐਗਜ਼ਾਮ ਫਿਲ ਕੀਤਾ, ਦੇਣਗੇ ਮਤਲਬ ਫਿਲ ਕੀਤਾ ਐਗਜ਼ਾਮ ਕਿ ਹਾਂਜੀ ਸਰ, ਅਸੀਂ ਇੰਨੇ ਬੱਚੇ ਐਗਜ਼ਾਮ ਦੇਣਾ ਚਾਹੁੰਦੇ ਹਾਂ। ਦਸ ਲੱਖ ਦੇ ਅਰਾਊਂਡ ਬੱਚਾ, ਤੇ ਪੰਜਾਬ ਦੇ ਵਿੱਚੋਂ ਸਿਰਫ ਪੰਜ ਤੋਂ ਸੱਤ ਹਜ਼ਾਰ ਬੱਚਾ ਸੀਗਾ। ਸੋਚ ਕੇ ਦੇਖੋ। ਹਾਲਾਂਕਿ ਪੰਜਾਬ ਦੇ ਵਿੱਚੋਂ ਜੇ ਮੈਂ ਸਟੇਟ ਵਾਈਜ਼ ਦੇਖਾਂ ਤਾਂ ਬੱਚੇ ਚਾਲੀ ਪੰਜਾਹ ਹਜ਼ਾਰ ਹੋਣੇ ਚਾਹੀਦੇ ਸੀਗੇ, ਬਟ ਨਹੀਂ, ਪੰਜਾਬ ਦੇ ਵਿੱਚੋਂ ਸਿਰਫ ਬੱਚੇ ਕਿੰਨੇ ਸੀਗੇ? ਪੰਜ ਤੋਂ ਸੱਤ ਹਜ਼ਾਰ ਬੱਚੇ। ਕਿਉਂ? ਸਾਡੇ ਕੋਲ ਅਵੇਅਰਨੈਸ ਨਹੀਂ ਹੈਗੀ। ਅਸੀਂ ਕਿਸੇ ਬੱਚੇ ਨੂੰ ਪੁੱਛੀਦਾ, ਬਾਈ ਗ੍ਰੈਜੂਏਸ਼ਨ ਤੋਂ ਬਾਅਦ ਕੀ ਕਰਨਾ, ਉਹਨੂੰ ਪਤਾ ਹੀ ਨਹੀਂਗਾ ਜੀ। ਸੋ ਹੁਣ ਅਗਲਾ ਸਵਾਲ ਹੈ, ਅਸੀਂ ਕਦੋਂ ਤਿਆਰੀ ਸ਼ੁਰੂ ਕਰ ਸਕਦੇ ਹਾਂ? ਜਿਹੜੇ ਬੱਚਿਆਂ ਦੀ ਗ੍ਰੈਜੂਏਸ਼ਨ ਹੋ ਚੁੱਕੀ ਹੈ, ਉਹ ਹੁਣ ਕਰ ਸਕਦੇ ਨੇ, ਤੇ ਜਿਹੜੇ ਬੱਚਿਆਂ ਨੂੰ ਲੱਗਦਾ ਵੀ ਨਹੀਂ ਸਰ, ਅਸੀਂ ਤਾਂ ਹਜੇ ਗ੍ਰੈਜੂਏਸ਼ਨ ਦੇ ਪਹਿਲੇ ਸਾਲ ਦੇ ਵਿੱਚ, ਵਧੀਆ ਤੁਹਾਡੀ ਵੀਡੀਓ ਦੇਖ ਲਈ, ਹੁਣ ਅਸੀਂ ਸਟਾਰਟ ਕਰ ਸਕਦੇ ਹਾਂ। ਜੇ ਤੁਹਾਡੇ ਤੁਸੀਂ ਕੋਈ ਪੇਰੈਂਟਸ ਇਹ ਵੀਡੀਓ ਦੇਖ ਰਿਹਾ, ਤੁਸੀਂ ਆਪਣੇ ਬੱਚਿਆਂ ਨੂੰ ਗਾਈਡ ਕਰ ਸਕਦੇ ਹੋ। ਜੇ ਤੁਹਾਡਾ ਕੋਈ ਰਿਸ਼ਤੇਦਾਰ, ਨੋਨ ਭੈਣ ਭਰਾ ਹੈਗਾ, ਤੁਸੀਂ ਉਹਨੂੰ ਗਾਈਡ ਕਰ ਸਕਦੇ ਹੋ ਕਿ ਬਾਈ ਇਹ ਜ਼ਰੂਰ ਕਰੀਂ ਤੂੰ, ਠੀਕ ਹੈ ਜੀ। ਸੋ ਤੁਸੀਂ ਗ੍ਰੈਜੂਏਸ਼ਨ ਦੇ ਪਹਿਲੇ ਸਾਲ ਦੇ ਵਿੱਚੋਂ, ਦੂਜੇ ਸਾਲ ਦੇ ਵਿੱਚੋਂ ਜਾਂ ਤੀਜੇ ਸਾਲ ਦੇ ਵਿੱਚੋਂ ਤੁਸੀਂ ਆਪਣੀ ਤਿਆਰੀ ਨੂੰ ਸਟਾਰਟ ਕਰ ਸਕਦੇ ਹੋ। ਡੇਲੀ ਕੁਝ ਸਮਾਂ ਦਿਓ ਤੇ ਆਪਣੀ ਤਿਆਰੀ ਵਧੀਆ ਕਰ ਸਕਦੇ ਹੋ। ਕੋਈ ਵੀ ਡਾਊਟ ਹੋਵੇ ਤਿਆਰੀ ਦੇ ਰਿਗਾਰਡਿੰਗ, ਹਾਂ, ਪਲੱਸ ਟੂ ਦੇ ਵਿੱਚੋਂ ਬਹੁਤ ਸਾਰੇ ਬੱਚੇ ਪਲੱਸ ਟੂ ਦੇ ਵਿੱਚ ਸ਼ੁਰੂ ਕਰ ਲੈਂਦੇ ਨੇ, ਠੀਕ ਹੈ। ਸੋ ਦੋ ਹਜ਼ਾਰ ਪੰਦਰਾਂ ਵਿੱਚ ਕੁੜੀ ਸੀਗੀ ਟੀਨਾ ਡਾਬੀ, I A S officer rank one, ਬਾਈ ਕੁ ਤੇਈ ਸਾਲ ਦੀ ਉਮਰ ਸੀਗੀ, ਕੁੜੀ ਨੇ ਰੈਂਕ ਵਨ ਕੱਢ ਕੇ ਡੀਸੀ ਬਣ ਗਈ, I A S ਬਣ ਗਈ ਬਾਈ ਸਾਲ ਦੀ ਉਮਰ 'ਚ। ਤੇ ਸਾਢੇ ਬਾਈ ਸਾਲ ਦੀ ਉਮਰ ਦੇ ਇੱਥੇ ਜਿਹੜੇ ਨੌਜਵਾਨ ਨੇ ਪੰਜਾਬ ਦੇ, ਉਹਨਾਂ ਨੂੰ ਮੁੱਛਾਂ ਤੋਂ ਵੱਟ ਦੇਣ ਤੋਂ ਵਿਹਲ ਹੀ ਨਹੀਂ ਹੈਗਾ, ਹੈ ਨਾ? ਸੋ ਉਹਨਾਂ ਨੂੰ ਪਤਾ ਨਹੀਂ ਅਸੀਂ ਕਰਨਾ ਕੀ ਆ। ਸੋ ਇਹ ਮਤਲਬ ਫਰਕ ਹੈ ਕਰੀਅਰ ਚੂਜ਼ ਕਰਨ ਦਾ। ਹੁਣ ਜੇ ਤੁਸੀਂ ਇਹਦੀ ਤਿਆਰੀ ਸ਼ੁਰੂ ਕਰਨੀ ਹੈ ਤਾਂ ਜਾਂ ਕੋਈ ਵੈਸੇ ਜਾਣਕਾਰੀ ਚਾਹੀਦੀ ਹੈ ਕਿ ਸਰ ਅਸੀਂ ਕਿੱਦਾਂ ਤਿਆਰੀ ਸ਼ੁਰੂ ਕਰ ਸਕਦੇ ਹਾਂ, ਜਾਂ ਤੁਹਾਡੇ ਪੇਰੈਂਟਸ ਨੇ ਗੱਲਬਾਤ ਕਰਨੀ ਹੈ, ਤੁਸੀਂ ਸਾਡੇ ਨਾਲ ਗੱਲਬਾਤ ਕਰਨੀ ਹੈ, ਤਾਂ ਨੰਬਰ ਇੱਕ ਜੀ। ਸੋ ਇਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਸਾਡੇ ਨਾਲ ਜੁੜ ਕੇ ਤਿਆਰੀ ਵੀ ਸ਼ੁਰੂ ਕਰ ਸਕਦੇ ਹੋ। ਆਪਣਾ ਇਹ ਬੈਚ ਜਿਹੜਾ ਬਾਈ ਜੁਲਾਈ ਤੋਂ ਸ਼ੁਰੂ ਹੋ ਰਿਹਾ, ਜਿਹਦੇ ਵਿੱਚ ਅਸੀਂ ਦੋ ਸਾਲ ਪੜ੍ਹਾਵਾਂਗੇ। ਮਤਲਬ ਇਹ ਮੰਨ ਕੇ ਚੱਲੋ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਪੇਪਰ ਹੋਊਗਾ, ਉਹਦੇ ਲਈ ਤੁਹਾਨੂੰ ਤਿਆਰ ਕਰਾਂਗੇ, ਤੇ ਦੋ ਸਾਲਾਂ ਵਿੱਚ ਬਹੁਤ ਵਧੀਆ ਤਿਆਰੀ ਹੁੰਦੀ ਹੈ। ਇਹਦੀ ਫੀਸ ਦੀ ਗੱਲ ਕਰ ਲਓ, ਚਾਲੀ ਹਜ਼ਾਰ ਰੁਪਇਆ ਫੀਸ ਹੈ ਦੋ ਸਾਲ ਦੀ, ਇੱਕ ਸਾਲ ਦੀ ਨਹੀਂ, ਦੋ ਸਾਲ ਦੀ ਚਾਲੀ ਹਜ਼ਾਰ ਫੀਸ ਹੈ। ਐਡਮਿਸ਼ਨ ਕਿਵੇਂ ਲੈਣੀ ਹੈ, ਤੁਸੀਂ ਇਸ ਨੰਬਰ ਤੇ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਕੋਈ ਹੋਰ ਜਾਣਕਾਰੀ ਚਾਹੀਦੀ ਆ, ਸਲਾਹ ਲੈਣੀ ਹੈ, ਤਾਂ ਵੀ ਇਸ ਨੰਬਰ ਤੇ ਕਾਲ ਕਰ ਲਓ। ਕੋਈ ਗਾਈਡੈਂਸ ਚਾਹੀਦੀ ਹੈ ਤਾਂ ਵੀ ਇਸ ਨੰਬਰ ਤੇ ਕਾਲ ਕਰ ਲਓ। ਮੇਰੇ ਨਾਲ ਗੱਲ ਕਰਨੀ ਹੈ ਤਾਂ ਵੀ ਇਸ ਨੰਬਰ ਤੇ ਕਾਲ ਕਰ ਲਓ। ਸੋ ਸਾਰੀ ਜਾਣਕਾਰੀ ਮੇਰੀ ਟੀਮ ਤੁਹਾਨੂੰ ਦਊਗੀ। ਇਹ ਬੈਚ ਆ, ਜੇ ਤਿਆਰੀ ਕਰਨੀ ਆ ਲੇਟ ਨਾ ਕਰਿਓ, ਆਪਦੀ ਤਿਆਰੀ ਸ਼ੁਰੂ ਕਰੋ ਤੇ ਗ੍ਰੈਜੂਏਸ਼ਨ ਦੇ ਨਾਲ ਨਾਲ ਵੱਡੇ ਵੱਡੇ ਅਹੁਦਿਆਂ ਉੱਤੇ ਜਾਣ ਦੇ ਸੁਪਨੇ ਨੂੰ ਸੱਚ ਕੀਤਾ ਜਾ ਸਕਦਾ ਆ। ਪਹਿਲਾਂ ਸੁਪਨਾ ਲਓ, ਫਿਰ ਉਹਨੂੰ ਸੱਚ ਵੀ ਜ਼ਰੂਰ ਕਰਾਂਗੇ। ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਤੱਕ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।